ਵਾਸੀਆਂ ਨੂੰ ਬਾਬਾ ਸਾਹਿਬ ਦੀ ਜਯੰਤੀ ਤੇ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਸਾਰਾ ਸੰਵਿਧਾਨ ਦੇ ਰਚੇਤਾ ਬਾਬਾ ਬੀ ਆਰ ਅੰਬੇਦਕਰ ਸਾਹਿਬ ਤੇ ਜਿਨ੍ਹਾਂ ਨੂੰ ਭਾਰਤ ਰਤਨ ਮਿਲਿਆ, ਜਿਨ੍ਹਾਂ ਨੇ ਹਮੇਸ਼ਾ ਸਮਾਜ ਦੀ ਸਾਰੇ ਵਰਗਾਂ ਨੂੰ ਇੱਕੋ ਜਿਹਾ ਮਾਨ ਸਤਿਕਾਰ ਦੇਣ ਦੇ ਉੱਤੇ ਜਿਹੜਾ ਜ਼ੋਰ ਦਿੱਤਾ, ਜਿਹੜੀਆਂ ਉਹਨਾਂ ਦੀਆਂ ਸਿੱਖਿਆਵਾਂ ਨੇ ਅੱਜ ਹਰ ਇੱਕ ਬੰਦੇ ਦੇ ਦਿਲ 'ਚ ਉਹਨਾਂ ਦਾ ਇੱਕ ਸਤਿਕਾਰ ਆ, ਉਹ ਇਸੇ ਕਰਕੇ ਆ ਕਿਉਂਕਿ ਉਹਨਾਂ ਨੇ ਸਾਰੀ ਉਮਰ ਆ ਜਿਹੜੀ ਇਸ ਜਿਹੜੀ ਕਿ ਇੱਕੋ ਜਿਹੇ ਸਾਰਿਆਂ ਨੂੰ ਰੱਖਣ ਵਾਸਤੇ ਜਿਹੜੀ ਲੜਾਈ ਉਹਨਾਂ ਨੇ ਵਿੱਢੀ, ਉਸ ਦੇ ਉੱਤੇ ਜਿਹੜਾ ਇਹ ਅੱਜ ਵੀ ਅਸੀਂ ਉਹਨਾਂ ਨੂੰ ਆਪਦੇ ਸਿਰ ਤੇ, ਆਪਦੇ ਦਿਲ 'ਚ ਸਾਰੇ ਸਤਿਕਾਰ ਦਿੰਦੇ ਹਾਂ।
ਗੋਲਡੀ ਜੀ, ਪ੍ਰਤਾਪ ਸਿੰਘ ਬਾਜਵਾ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ?
ਮੈਨੂੰ ਲੱਗਦਾ ਉਹ ਸਾਰਾ ਕੁਝ ਕੱਲ੍ਹ ਕਰ ਲਿਆ ਸੀਗਾ ਬਿਲਕੁਲ। ਕੋਈ ਸਾਡੇ ਸਤਿਕਾਰਯੋਗ ਨੇ, ਇੱਕੋ ਗੱਲ ਆਪਾਂ ਬਾਰ-ਬਾਰ ਕਰਾਂਗੇ ਤਾਂ ਵਧੀਆ ਨਹੀਂ ਲੱਗਦਾ। ਸਾਡੇ ਬਹੁਤ ਹੀ ਸਤਿਕਾਰਯੋਗ ਨੇ, ਉਹਨਾਂ ਦਾ ਹਮੇਸ਼ਾ ਸਤਿਕਾਰ ਆ। ਅਸੀਂ ਛੋਟੇ ਹੁੰਦੇ ਆ, ਕਈ ਵਾਰ ਸੀਨੀਅਰ ਸਾਨੂੰ ਕੁਝ ਕਹਿੰਦੇ ਨੇ ਤਾਂ ਸਾਡਾ ਫਰਜ਼ ਆ ਕਿ ਉਹਨਾਂ ਨੂੰ ਵਧੀਆ ਤਰੀਕੇ ਨਾਲ ਆਪਾਂ ਗੱਲ ਕਰੀਏ, ਸੁਣੀਏ, ਕਿਉਂਕਿ ਕੋਲ ਸਾਰੇ ਮੈਨੂੰ ਲੱਗਦਾ ਇਹ ਮੁਹਿੰਮ ਦੇ ਵਿੱਚ ਸਰਕਾਰ ਦਾ ਸਾਥ ਦੇਣਾ ਚਾਹੀਦਾ ਜਿਹੜੀ ਮੁਹਿੰਮ ਨਸ਼ਿਆਂ ਦੇ ਵਿਰੁੱਧ ਆ ਬਿਲਕੁਲ। ਤੇ ਜਿਹੜੀ ਐਜੂਕੇਸ਼ਨ ਪਾਲਿਸੀ ਆ, ਇਹਦੇ ਤੇ ਬੜਾ ਡੀਪਲੀ ਕੰਮ ਕਰਨਾ ਪਊਗਾ ਆਪਾਂ ਨੂੰ ਸਾਰਿਆਂ ਨੂੰ, ਕਿਉਂਕਿ ਮੈਨੂੰ ਲੱਗਦਾ ਕਿ ਇਕੱਲਾ ਨੀਂਹ ਪੱਥਰ ਰੱਖਣ ਨਾਲ ਨਹੀਂ ਸਿੱਖਿਆ ਦੇ ਉੱਤੇ ਕੰਮ ਕਰ ਸਕਦੇ। 8ਵੀਂ ਤੱਕ ਬੱਚੇ ਸਾਡੇ ਫੇਲ ਨਹੀਂ ਹੁੰਦੇ, ਯਾਨੀ ਕਿ ਮੈਨੂੰ ਲੱਗਦਾ ਵੀ ਇਹ ਵੀ ਇੱਕ ਬਹੁਤ ਵੱਡਾ ਇਹਦੇ ਤੇ ਰੀਥਿੰਕ ਕਰਨ ਵਾਲੀ ਜ਼ਰੂਰਤ ਆ, ਕਿਉਂਕਿ ਕੰਪੀਟੀਸ਼ਨ ਦੀ ਭਾਵਨਾ ਹੀ ਨਹੀਂ ਰਹਿੰਦੀ ਜਦੋਂ ਇੱਕ ਬੱਚੇ ਨੂੰ ਆਪਾਂ ਨੇ 8ਵੀਂ ਤੱਕ ਪ੍ਰਮੋਟ ਕਰੀ ਜਾਣਾ, ਤਾਂ ਉਹਨੂੰ ਉਹਦੀ ਜਿਹੜਾ ਬੇਸ ਆ, ਜਿਹੜੀ ਉਹਦੀ ਨਿਉ ਆ, ਉਹ ਕਿਤੇ ਨਾ ਕਿਤੇ ਇਸ ਚੀਜ਼ ਨਾਲ ਕਮਜ਼ੋਰ ਹੁੰਦੀ ਆ। ਬਾਕੀ ਸਾਡੇ ਧੂਰੀ ਦੇ ਵਿੱਚ ਗਵਰਨਮੈਂਟ ਕਾਲਜ ਆ ਬੇਨੜਾ, ਦੇਸ਼ ਭਗਤ ਕਾਲਜ ਆ, ਇਹਨਾਂ ਦੋਨਾਂ ਕਾਲਜਾਂ ਦੇ ਵਿੱਚ ਜੇ ਮੁੱਖ ਮੰਤਰੀ ਸਾਹਿਬ ਨੂੰ ਮੈਂ ਪਰਸਨਲ ਤੌਰ ਤੇ ਬੇਨਤੀ ਕਰਦਾ ਵੀ ਤੁਸੀਂ ਇੱਥੇ ਜਿਹੜੇ ਟਰਫ ਗਰਾਊਂਡਸ ਨੇ ਜਾਂ ਸਾਡੇ ਜਿਹੜਾ ਜਿਵੇਂ ਮੈਂ ਸਿੰਡਰ ਟਰੈਕ ਬਣਾਇਆ ਸੀਗਾ, ਤਾਂ ਇੱਥੇ ਦੋਨਾਂ ਨੂੰ ਜਗ੍ਹਾ ਵੀ ਬਹੁਤ ਹੈ ਇਹਨਾਂ ਕੋਲੇ ਤੇ ਕੰਮ ਵੀ ਇਹ ਵਧੀਆ ਕਰ ਸਕਦੇ ਨੇ। ਸੋ ਇਹ ਉਹਨਾਂ ਦੇ ਇੱਕੋ ਸਾਈਨ ਜੇ ਹੋ ਜਾਣ ਤਾਂ ਸਾਡੇ ਦੋਨੇ ਜਿਹੜੇ ਸ਼ਹਿਰ ਦਾ ਅੰਡਰ ਬ੍ਰਿਜ ਤੇ ਇੱਧਰ ਓਵਰ ਬ੍ਰਿਜ ਤੇ ਸਕੂਲਾਂ ਨੂੰ ਜਿਹੜੇ ਤਰੀਕੇ ਨਾਲ ਮੇਰੀ ਇੱਕ ਪ੍ਰਪੋਜ਼ਲ ਸੀਗੀ ਸ਼ਹਿਰ ਦੇ ਅੰਦਰ ਜਿਹੜੀ ਸਾਡੀ ਆਪਣਾ ਸੰਗਰੂਰ ਵਾਲੀ ਕੋਠੀ ਜਿਹਨੂੰ ਆਪਾਂ ਕਹਿੰਦੇ ਆ ਵੀ ਉਹਨੂੰ ਇੱਕ ਕੰਪਲੈਕਸ ਦੇ ਰੂਪ 'ਚ ਬਣਾਇਆ ਜਾਵੇ, ਦਫ਼ਤਰ ਉੱਥੇ ਲਿਆਂਦੇ ਜਾਣ ਤੇ ਇੱਕ ਵੱਡਾ ਕਮਿਊਨਿਟੀ ਹਾਲ ਉੱਥੇ ਬਣ ਜੇ ਤੇ ਉਹ ਜਿਹੜੀ ਜਗ੍ਹਾ ਉਹਨੂੰ ਵਧੀਆ ਤਰੀਕੇ ਨਾਲ ਯੂਜ਼ ਕਰ ਸਕਦੇ ਆ ਤਾਂ ਕਿ ਜਿਹੜਾ ਵਪਾਰ ਆ ਉਹ ਸਾਡੇ ਸ਼ਹਿਰ ਦੇ ਵਿੱਚ ਆ ਸਕੇ, ਕਿਉਂਕਿ ਜਦੋਂ ਜਿੱਥੇ ਫੁੱਟਫਾਲ ਹੋਊਗੀ ਉੱਥੇ ਆਪਦੇ ਆਪ ਆਟੋਮੈਟਿਕਲੀ। ਨਾਲੇ ਉਹ ਜਿਹੜੀ ਸੰਗਰੂਰ ਵਾਲੀ ਕੋਠੀ ਆ ਸਾਰੇ ਸ਼ਹਿਰ ਦੀ ਪਾਰਕਿੰਗ ਦੇ ਮਸਲੇ ਦਾ ਹੱਲ ਕਰਦੀ ਆ। ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਸਾਡੇ ਭਲਵਾਨ ਵਾਲੇ ਅੱਡੇ ਦੀ, ਜਿੱਥੇ ਤਕਰੀਬਨ ਅਸੀਂ ਖੁਦ ਬਹੁਤ ਜ਼ੋਰ ਜਦੋ ਜਹਿਦ ਕਰਕੇ ਮਾਰਕਫੈੱਡ ਦੀ ਜਗ੍ਹਾ ਉਹ ਅੱਜ ਉਹਦੇ ਤੇ ਸਮਝ ਲਓ ਕੋਈ ਖੱਬਿਓਂ ਕਬਜ਼ਾ ਕਰ ਲੈਂਦਾ, ਕੋਈ ਸੱਜਿਓਂ ਕਬਜ਼ਾ ਕਰ ਲੈਂਦਾ। ਜੇ ਉਹਨੂੰ ਧੂਰੀ ਦੇ ਵਿੱਚ ਪਾਰਕ ਦੇ ਵਿੱਚ ਤਬਦੀਲ ਕਰਿਆ ਜਾਵੇ, ਸੈਰਗਾਹ ਬਣਾਈ ਜਾਵੇ ਤੇ ਉੱਥੇ ਇੱਕ ਆਊਟਲੈਟ ਖੋਲ੍ਹਿਆ ਜਾਵੇ ਮਾਰਕਫੈੱਡ ਦਾ ਜਾਂ ਸਾਡੀਆਂ ਸਰਕਾਰੀ ਸੰਸਥਾਵਾਂ ਦਾ, ਨਾਲੇ ਤਾਂ ਉੱਥੋਂ ਸਮਾਨ ਲੋਕਾਂ ਨੂੰ ਮਿਲ ਸਕਦਾ, ਗੌਰਮੈਂਟ ਨੂੰ ਇਹਦੇ 'ਚ ਪ੍ਰੋਫਿਟ ਹੋ ਸਕਦਾ। ਮਾਰਕਫੈੱਡ ਦੇ ਨਾਂ ਤੇ ਜਿੰਨੇ ਵੀ ਪ੍ਰੋਡਕਟ ਨੇ ਉੱਥੇ ਉਹ ਆਪਦਾ ਆਊਟਲੈਟ ਖੋਲ੍ਹਣ। ਸੋ ਇਸੇ ਤਰੀਕੇ ਨਾਲ ਧੂਰੀ ਪਿੰਡ ਦੀ ਜੇ ਗੱਲ ਕਰੀਏ, ਜਿੱਥੇ ਕਬੱਡੀ ਹੁੰਦੀ ਆ, ਉਹ ਮੰਡੀ ਸਾਡੀ ਲਾਅ ਐਂਡ ਆਰਡਰ the situation ਆਪਾਂ ਨੂੰ ਦੇਖਣੀ ਚਾਹੀਦੀ ਆ, ਠੀਕ ਹੈ ਨਾ? ਲਾਅ ਐਂਡ ਆਰਡਰ ਦੇ ਉੱਪਰ ਜੇ ਕਿਤੇ ਨਾ ਕਿਤੇ ਉਹਨਾਂ ਨੇ ਕੋਈ ਗੱਲ ਰੱਖੀ ਆ, ਉਹ ਬੜਾ ਲੰਬੇ ਸਮੇਂ ਤੋਂ ਰਾਜਨੀਤੀ ਦੇ ਵਿੱਚ ਨੇ ਤੇ ਉਹਨਾਂ ਨੇ ਕੋਈ ਨਾ ਕੋਈ ਕਿਸੇ ਤੋਂ ਤੱਥ ਉਹਨਾਂ ਨੂੰ ਮਿਲੇ ਹੋਣਗੇ, ਤਾਂ ਹੀ ਉਹਨਾਂ ਨੇ ਗੱਲ ਰੱਖੀ ਆ। ਤੇ ਇਹ ਸੱਚਾਈ ਵੀ ਆ, ਕਿਉਂਕਿ ਥੋੜ੍ਹੇ ਦਿਨਾਂ ਬਾਅਦ ਜਿਹੜੇ ਬੰਬ ਅਟੈਕਸ ਹੋ ਰਹੇ ਨੇ, ਆਪਾਂ ਇੱਕ ਦੂਜੇ ਨਾਲ ਲੜਨ ਦੀ ਬਜਾਏ ਜੇ ਸਰਕਾਰ ਇਹ ਸਮੱਸਿਆ ਨੂੰ ਗੰਭੀਰਤਾ ਨਾਲ ਲਵੇ ਤੇ ਇਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰੇ, ਤਾਂ ਮੈਨੂੰ ਲੱਗਦਾ ਵੀ ਇੱਕ ਦੂਜੇ ਨਾਲ ਲੜਨ ਦੀ ਬਜਾਏ ਆਪਾਂ ਨੂੰ ਇਹ ਦੇਖਣਾ ਪਊਗਾ ਵੀ ਇਹ ਸਿਚੁਏਸ਼ਨ ਹੈ ਕਿਉਂ ਵਿਗੜ ਰਹੀ ਆ, ਕੀ ਕਾਰਨ ਨੇ ਇਹਦੇ ਪਿੱਛੇ, ਕੀ ਕਿਹੜਾ ਆਪਣੇ ਦੇਸ਼ ਦਾ ਜਾਂ ਆਪਣੀ ਸਟੇਟ ਦਾ ਦੁਸ਼ਮਣ ਆ ਜਿਹੜਾ ਆਪਣੀ ਸਟੇਟ ਦੇ ਵਿੱਚ ਜਿਹੜੀ ਇਹ ਏਕੇ ਨੂੰ ਭੰਗ ਕਰ ਰਿਹਾ, ਆਪਣੀ ਜਿਹੜੀ ਸ਼ਾਂਤੀ ਨੂੰ ਭੰਗ ਕਰ ਰਿਹਾ। ਆਪਾਂ ਨੂੰ ਉਹਦੇ ਤੇ ਕੰਮ ਕਰਨ ਦੀ ਜ਼ਰੂਰਤ ਆ। ਸੋ ਮੈਨੂੰ ਨਹੀਂ ਲੱਗਦਾ ਕਿ ਉਹ ਬਾਜਵਾ ਸਾਹਿਬ ਨੇ ਇਹਦੇ 'ਚ ਕੋਈ ਵੀ, ਕਿਉਂਕਿ ਦੇਖੋ ਵਿਰੋਧੀ ਧਿਰ ਚਿੰਤਾ ਪ੍ਰਗਟ ਕਰੂਗੀ, ਉਹਨਾਂ ਨੇ ਇਹ ਚਿੰਤਾ ਪ੍ਰਗਟ ਕਰਨੀ ਆ ਵੀ ਇੱਥੇ ਆਹ ਚੀਜ਼ ਕਿਉਂ ਨਹੀਂ ਹੋ ਰਹੀ। ਉਹ ਤੋਂ ਬਾਅਦ ਸਾਡੇ ਪ੍ਰਧਾਨ ਜੀ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਵੀ ਇਹਦੇ ਉੱਤੇ ਬੜੇ ਵਧੀਆ ਤਰੀਕੇ ਨਾਲ ਜਿਹੜਾ ਆਪਦਾ ਪੱਖ ਰੱਖਿਆ। ਤੇ ਮੈਨੂੰ ਲੱਗਦਾ ਕਿ ਆਪਾਂ ਸਾਰਿਆਂ ਨੂੰ ਪਹਿਲਾਂ ਆਪਾਂ ਦੇਖੋ ਪੰਜਾਬ ਦੇ ਵਾਸੀ ਹਾਂ, ਉਦੋਂ ਬਾਅਦ ਆਪਾਂ ਕਿਸੇ ਧਰਮ ਦੇ ਆ, ਕਿਸੇ ਪਾਰਟੀ ਦੇ ਆ, ਕਿਸੇ ਆਰਗੇਨਾਈਜੇਸ਼ਨ ਦੇ ਆ। ਸਭ ਤੋਂ ਪਹਿਲਾਂ ਤਾਂ ਪੰਜਾਬ ਦੇ ਵਿੱਚ ਸ਼ਾਂਤੀ ਹੋਣੀ ਚਾਹੀਦੀ ਆ। ਇੰਨੀ ਜਰਖੇਜ਼ ਧਰਤੀ ਦੇ ਉੱਤੇ ਅੱਜ ਵਪਾਰੀ ਬਾਹਰ ਨੂੰ ਕਿਉਂ ਜਾ ਰਿਹਾ, ਇੱਥੇ ਵਪਾਰੀ ਕਿਉਂ ਨਹੀਂ ਆ ਰਿਹਾ, ਸਾਡੇ ਨੌਜਵਾਨਾਂ ਨੂੰ ਨੌਕਰੀ ਕਿਉਂ ਨਹੀਂ ਮਿਲ ਰਹੀ, ਸਾਡੇ ਬੱਚੇ ਬਾਹਰ ਕਿਉਂ ਜਾ ਰਹੇ ਨੇ? ਚਾਹੇ ਉਹ ਮੈਂ ਆ, ਚਾਹੇ ਉਹ ਸਾਡੀ ਪਾਰਟੀ ਆ, ਚਾਹੇ ਉਹ ਦੂਸਰੀਆਂ ਪਾਰਟੀਆਂ ਨੇ, ਸਾਰਿਆਂ ਨੂੰ ਇਹਦੇ ਤੇ ਬੈਠ ਕੇ ਸੋਚਣ ਦੀ ਜ਼ਰੂਰਤ ਆ। ਨੌਜਵਾਨਾਂ ਲਈ ਕੋਈ ਰੁਜ਼ਗਾਰ ਪੈਦਾ ਕਰਨ ਦੀ, ਨਾ ਕਿ ਅਸੀਂ ਰਾਸ਼ਨ ਲੈਣ ਲਈ ਅਸੀਂ ਲਾਈਨਾਂ 'ਚ ਲੱਗਣ ਦੀ ਲੋੜ ਨਾ ਪਵੇ। ਜੇ ਸਾਡੇ ਨੌਜਵਾਨਾਂ ਨੂੰ ਨੌਕਰੀ ਮਿਲ ਜੇ, ਉਹ ਆਪਦੇ ਟੱਬਰ ਦਾ, ਕਿਉਂਕਿ ਮਿਹਨਤੀ ਪੰਜਾਬ ਆ, ਉਹ ਆਪਦੇ ਟੱਬਰ ਦਾ ਆਪਦੀ ਮਿਹਨਤ ਨਾਲ ਢਿੱਡ ਭਰਨਾ ਜਾਣਦੇ ਨੇ। ਸੋ ਮੈਂ ਤਾਂ ਇਹੀ ਚਾਹੁੰਦਾ ਕਿ ਚੰਗੀ ਸਿੱਖਿਆ ਹੋਵੇ, ਚੰਗੀ ਹੈਲਥ ਹੋਵੇ। ਤੇ ਅੱਜ ਜਿਹੜਾ ਬਾਬਾ ਸਾਹਿਬ ਦਾ ਅਸੀਂ ਜਯੰਤੀ ਮਨਾ ਰਹੇ ਹਾਂ, ਉਹਨਾਂ ਦੀ ਸਾਰੀ ਉਮਰ ਇਸ ਚੀਜ਼ ਤੇ ਲੱਗੀ ਆ, ਸਮਾਜ ਨੂੰ ਇੱਕ ਇੱਕ ਮਾਲਾ ਦੇ ਵਿੱਚ ਪਰੋਣ ਦੇ ਉੱਤੇ। ਸੋ ਉਹਨਾਂ ਦੀਆਂ ਸਿੱਖਿਆਵਾਂ ਨੂੰ ਸਮਝਦੇ ਹੋਏ ਅੱਜ ਮੈਨੂੰ ਲੱਗਦਾ ਸਰਕਾਰ ਨੂੰ ਇਸ ਚੀਜ਼ ਦੇ ਉੱਤੇ ਕੋਈ ਵੱਡਾ ਕਦਮ ਲੈ ਕੇ ਉਹਨਾਂ ਨੂੰ ਸੱਚੀ ਸ਼ਰਧਾਂਜਲੀ, ਜਿਹੜੇ ਸੱਚੀ ਸ਼ਰਧਾ ਤੇ ਸਤਿਕਾਰ ਜਿਹੜਾ ਸਾਡੇ ਬਾਬਾ ਸਾਹਿਬ ਨੂੰ ਭੇਂਟ ਕਰਨਾ ਚਾਹੀਦਾ, ਕੋਈ ਵੱਡਾ ਫੈਸਲਾ ਲੈਣਾ ਚਾਹੀਦਾ। ਧੰਨਵਾਦ। ਜੇ ਉਹ ਲੱਕੜ ਮੰਡੀ ਦਾ ਦੇਖੋ, ਹੁਣ ਧੂਰੀ ਉਰੇ ਆਪਣੇ ਤਾਂ ਲੱਕੜ ਦਾ ਉਨਾ ਆਦਾਨ ਪ੍ਰਦਾਨ ਹੈ ਨਹੀਂ, ਕੋਈ ਬਿਜ਼ਨਸ ਹੈ ਨਹੀਂ ਮਾਨ ਸਾਹਿਬ। ਤੇ ਮੈਨੂੰ ਲੱਗਦਾ ਕਿ ਉੱਥੇ ਅੰਕਲ ਕੋਈ ਚੰਗੀ, ਜਿਵੇਂ ਮੈਂ ITI ਪਾਸ ਕਰਵਾਈ ਸੀਗੀ, ਜਿਹੜੀ ਮੁਲਵਾਲ ਸਾਹਿਬ ਦੇ ਨੌਵੇਂ ਪਾਤਸ਼ਾਹ, 10ਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ, ਜੇ ਉਹ ITI ਇੱਥੇ ਅਸੀਂ ਧੂਰੀ 'ਚ ਲਿਆਈਏ ਜਾਂ ਆਲੇ ਦੁਆਲੇ ਕਿਸੇ ਦੋਨੇ ਕਾਲਜਾਂ ਦੇ ਵਿੱਚ ਲਿਆਈਏ, ਕਿਉਂਕਿ ਉਹ ਜਿਉਂ ਦੀ ਤਿਉਂ ਹਜੇ ਲਮਕਦੀ ਆ, ਕਿਉਂਕਿ ਮੇਰੇ ਹਾਰਨ ਤੋਂ ਬਾਅਦ ਉਹਦੇ ਤੇ ਕਿਸੇ ਨੇ ਕੰਮ ਨਹੀਂ ਕਰਿਆ। ਉਹਦੇ ਨਾਲ ਕਿੰਨੇ ਹੀ ਨੌਜਵਾਨਾਂ ਨੂੰ ਜਿਹੜਾ ਹੱਥੀਂ ਕੰਮ ਕਰਨ ਦਾ ਜਿਹੜਾ ਯੋਗ ਸਾਧਨ ਮਿਲੂਗਾ। ਸੋ ਮੇਰੀਆਂ ਇਹ ਸਾਰੀਆਂ ਬੇਨਤੀਆਂ ਨੇ, ਇੱਕ ਇਸ ਤਰੀਕੇ ਨਾਲ ਨਹੀਂ ਵੀ ਮੈਂ ਕੋਈ ਨੈਗੇਟਿਵ ਪੋਲਿਟਿਕਸ ਕਰ ਰਹੀ ਹਾਂ, ਵਿਰੋਧ ਦਾ ਵੀ ਇੱਕ ਤਰੀਕਾ ਹੋਣਾ ਚਾਹੀਦਾ। ਤੇ ਅਸੀਂ ਸੁਜੈਸ਼ਨ ਐਜ਼ ਅ ਵਿਰੋਧੀ ਇੱਕ ਸੁਜੈਸ਼ਨ ਜਿਹੜਾ ਹੈਗਾ ਉਹ ਅਸੀਂ ਸਰਕਾਰ ਨੂੰ ਇਹ ਦੇ ਰਹੇ ਹਾਂ। ਸੋ ਉਹ ਉਹਨਾਂ ਦੇ ਉੱਤੇ ਹੁਣ ਇਹ ਨਿਰਭਰ ਕਰਦਾ ਵੀ ਉਹ ਕਿਸ ਤਰੀਕੇ ਨਾਲ ਆ ਜਿਹੜਾ ਸਾਡੇ ਇਸ ਹਲਕੇ ਦੀ ਨੁਹਾਰ ਜਿਹੜੀ ਬਦਲ ਸਕਦੇ ਨੇ। ਤੇ ਇੱਕ ਵਾਰ ਉਹ 3 ਸਾਲਾਂ 'ਚ ਇੱਕ ਵਾਰ ਵੀ ਨਹੀਂ ਆਏ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਉਹ ਇੱਕ ਵਾਰ ਜ਼ਰੂਰ ਆ ਕੇ ਸਾਰੇ ਸਰਪੰਚ ਸਾਹਿਬਾਨ ਨੂੰ, MC ਸਾਹਿਬਾਨ ਨੂੰ, ਵਪਾਰੀ ਵਰਗ ਨੂੰ, ਪੱਤਰਕਾਰ ਭਾਈਚਾਰੇ ਨੂੰ, ਕਿਸਾਨਾਂ ਨੂੰ, ਨੌਜਵਾਨਾਂ ਨੂੰ, ਸਾਰਿਆਂ ਨੂੰ ਇੱਕ ਆ ਕੇ ਸੰਗਤ ਦਰਸ਼ਨ ਦੇ ਰੂਪ 'ਚ ਸਾਰਿਆਂ ਨੂੰ ਮਿਲਣ, ਉਹਨਾਂ ਦੀਆਂ ਸਮੱਸਿਆਵਾਂ ਸੁਣਨ ਤੇ ਫਿਰ ਜਿਹੜਾ ਧੂਰੀ ਦਾ ਇੱਕ ਮਾਸਟਰ ਪਲਾਨ ਤਿਆਰ ਕਰਕੇ, ਕਿਉਂਕਿ ਦੇਖੋ ਕੰਮ ਇਹ ਨਹੀਂ ਵੀ ਮੈਂ ਉਹਨਾਂ ਦਾ ਵਿਰੋਧੀ ਹਾਂ, ਸਾਨੂੰ ਤਾਂ ਆਪਾਂ ਰਾਜਨੀਤੀ 'ਚ ਕਿਉਂ ਆਏ ਆ, ਇਸੇ ਕਰਕੇ ਆਏ ਆ ਵੀ ਲੋਕਾਂ ਦਾ ਭਲਾ ਹੋਣਾ ਚਾਹੀਦਾ। ਜੇ ਇਹ ਭਲਾ ਮੁੱਖ ਮੰਤਰੀ ਸਾਹਿਬ ਕਰ ਦੇਣ, ਸਰਕਾਰ ਕਰ ਦੇਵੇ ਜਾਂ ਸੈਂਟਰ ਸਰਕਾਰ ਕਰ ਦੇਵੇ, ਸਾਨੂੰ ਉਹਦੇ 'ਚ ਕੋਈ ਪਰੇਸ਼ਾਨੀ ਨਹੀਂ। ਅਸੀਂ ਸਭ ਤੋਂ ਪਹਿਲਾਂ ਆ ਕੇ ਉਸ ਚੀਜ਼ ਨੂੰ ਐਪਰੀਸ਼ੀਏਟ ਕਰਾਂਗੇ। ਤੇ